ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜੀ ਸੂਈ ਵੀ ਆ ਬਾਈ ਤੇ ਇੱਕ ਗੱਭਣ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ।
ਹੂੰ ਠੀਕ ਆ, ਨੇੜੇ ਪਿੰਡ?
ਨੇੜੇ ਜੀ ਭਦੌੜ ਨਏ ਵਾਲਾ ਸੰਧੂ ਆ ਸੰਨ ਪਿੰਡ ਛੰਨਾ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਸੂਆ ਦੂਜਾ ਜੀ, ਜਰਸੀ ਹੈ।
ਦੂਜਾ। ਕਦੋਂ ਸੂਈ? ਜਰਸੀ ਆ।
ਹਾਂਜੀ ਹਾਂ, ਇਹ ਤਿੰਨ ਕੁ ਦਿਨ ਹੋਈ।
ਕਦੋਂ ਸੂਈ ਆ ਇਹ? ਠੀਕ ਆ। ਬੱਚਾ ਕੀ ਆ?
ਬੱਸਾ ਜੀ।
ਬੱਚਾ ਬਈ। ਤੇ ਕਿੰਨਾ ਕੁ ਬੋਲਾ ਹੁਣ?
ਹਜੇ ਪੰਦਰਾਂ ਸੋਲਾਂ ਲੀਟਰ
ਠੀਕ ਆ, ਖੋਲ ਦੇ, ਤੋਰ ਕੇ ਦਿਖਾ ਦੇ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਲੱਗਿਆ ਤੇ ਬੌਲਾ ਚੰਗਾ ਤਿਆਰ ਆ। ਕਿੰਨਾ ਕੁ ਦੇ ਦੂ ਦੁੱਧ?
ਦੁੱਧ ਚਾਹੀਦਾ ਜੀ ਵੀਹ ਦੇ ਨੇੜੇ ਇਹਦੇ ਹਿਸਾਬ ਨਾਲ।
ਠੀਕ ਆ, ਠੀਕ ਆ।
ਮਗਰ ਚਵਾਈ ਤੁਹਾਨੂੰ ਦੱਸ ਦਿਆਂਗੇ, ਧਾਰਾ ਧੁਰਾ ਮਾਰ ਕੇ ਸੀਟ ਠੰਡੀ ਸ਼ਾਂਤੀ ਨਹੀਂ।
ਹੂੰ ਠੀਕ ਠੀਕ ਆ। ਤੇ ਮੁੱਲ ਕੀ ਆ ਬਾਪੂ ਇਹਦਾ?
ਮੋੜੇ ਦਾ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੋਊਗਾ?
ਹਾਂ ਜੀ ਹਾਂ,
ਠੀਕ ਆ। ਮੁੱਲ ਬਾਪੂ ਕਹਿੰਦਾ ਤਾਂ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਫੇਸ ਕਮਾਲ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੀ ਕੁਆਲਿਟੀ ਆ ਜਿਹੜੀ ਕਮਾਲ ਦੀ ਆ। ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਬਾਕੀ ਬਾਪੂ ਕਹਿੰਦਾ ਚਵਾਈ ਦਿਖਾਉਂਦੇ ਆ, ਚਵਾਈ ਵੀ ਨੰਬਰ ਵਨ। ਆਰਡਰ ਦੇਖੋ ਬਾਈ, ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ।
ਚਵਾਈ ਤਾਂ ਅੰਤ ਹੀ ਨਹੀਂ ਜੀ।
ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਇੱਕੋ ਜਿਹਾ ਥਣ ਆ ਬਾਈ। ਤੇ ਚਵਾਈ ਚਵਾਈ ਬਾਕੀ ਬਾਪੂ ਕਹਿੰਦਾ ਧਾਰਾਂ ਮਾਰ ਦਿੰਦੇ ਆ।
ਲਓ ਜੀ, ਧਾਰਾਂ ਮਾਰਦੇ ਨੇ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਜੀ, ਪਾਓ ਚਾਹੇ ਨਾ ਪਾਓ।
ਲੈ ਠੰਡੀ ਸੀ ਆ ਨਾ। ਅੱਛਾ ਠੀਕ ਆ, ਮਰਜ਼ੀ ਆ।
ਹਾਂ,
ਹੂੰ ਬਾਕੀ ਧਾਰਾਂ ਬਾਈ ਮਾਰ ਕੇ ਦਿਖਾ ਦਿੰਦੇ ਆ। ਲੈ ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਹਨਾ ਬਾਪੂ।
ਬਾਹਲੀ ਚੰਗੀ ਚਵਾਈ ਹੈ, ਜ਼ਿਆਦੇ
ਲੈ ਖੜੀ ਵੀ ਲੈ ਮੌਜ ਨਾਲ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਮਾਤਬਲੀ ਨਹੀਂ ਜੀ।
ਠੰਡੀ ਸੀਲ ਆ। ਚਵਾਈ ਚਵਾਈ ਦੇਖੋ, ਲੈ ਗੰਨੇ ਵਰਗੀ ਚਵਾਈ ਲੱਗੀ ਆ। ਕਿਆ ਬਾਤ ਆ, ਨਿਬੜਦੀ ਆ ਬਾਈ ਚਵਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਮੁੱਲ ਬਾਪੂ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਫੋਨ ਤੇ ਹੀ ਹੋ ਜਾਣਾ। ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜੇ ਜੀ,
ਕਿੰਨੇ ਦਿਨ ਲੈਂਦੀ ਆ?
ਇਹ ਲਈ ਪੰਜ ਸੱਤ ਦਿਨ ਜੀ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਕੱਢਣਾ ਚਾਹੀਦਾ ਵੀਹ ਦੇ ਨੇੜੇ ਤੇੜੇ ਜੀ।
ਠੀਕ ਆ, ਠੀਕ।
ਹਾਂਜੀ,
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਠੁੰਡੀ ਪੂਰੀ ਚੰਗੀ ਆ।
ਠੰਡੀ ਠੁੰਡੀ ਹੈ ਪੂਰੀ ਜੀ, ਹੱਥ ਫੇਰ ਕੇ ਦਿਖਾ ਦਿਆਂਗੇ ਬਾਕੀ।
ਥਣ ਚੰਗਾ ਲੱਗਿਆ, ਨੇੜ ਤੋਂ ਚੈੱਕ ਕਰ ਲਓ। ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ। ਨਾੜਾਂ ਨੂੜਾਂ ਚੰਗੀਆਂ, ਦੁੱਧ ਚੰਗਾ ਪਾ ਦੂ। ਥੋੜਾ ਲੇਵੇ ਦੀ ਤੱਕ ਮੂੰਹ ਨੂੰ ਰੱਖਦੀ ਹੈ ਨਾ। ਹੂੰ
ਹਾਂ ਜੀ, ਮਾੜਾ ਜਿਹਾ ਹਜੇ ਵਿੱਚ ਕੱਚੀ ਹੈ।
ਠੀਕ ਆ।
ਕੱਚੀ ਕੱਚੀ ਆ, ਪ੍ਰਿੰਟ ਪ੍ਰੁੰਟ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਵੀ ਚੰਗਾ। ਕੀ ਮੁੱਲ ਆ ਬਾਪੂ ਇਹਦਾ?
ਮੈਂ ਫੋਨ ਤੇ ਹੋ ਜੂ ਜੀ।
ਜਾਇਜ਼ ਹੋ?
ਹਾਂ ਜੀ ਹਾਂ।
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੱਖਾਂਗੇ। ਠੰਡੀ ਸੀਲ ਆ, ਹੱਥ ਬਾਪੂ ਕਹਿੰਦਾ ਫੇਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ, ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਲਓ ਜੀ, ਹੱਥ ਫੇਰ ਕੇ ਦਿਖਾ ਦਿੰਦੇ।
ਹੂੰ ਲੈ ਪੂਰੀ ਠੰਡੀ ਸੀਲ ਆ ਬਈ, ਰੰਗ ਰੂਪ ਬੜਾ ਚੰਗਾ ਹਨਾ, ਪੱਧਰ ਪੁੱਧਰਾ ਬੈਠ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਲਓ ਜੀ, ਮੂੰਹ ਮਾਂ ਦੀ ਬਹੁਤ ਸੋਹਣੀ ਹੈ ਜੀ।
ਹੂੰ ਤੇ ਕਿਸੇ ਵੀਰ ਨੂੰ ਬਾਈ ਬੈੜਾਂ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।